ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਨਾ ਰਣੌਤ ਜਿਹੜੀ ਹੈਗੀ ਹੈ, ਸ਼ੁਰੂ ਤੋਂ ਹੀ ਵਿਵਾਦ ਪੈਦਾ ਕਰਦੀ ਆ ਰਹੀ ਹੈ। ਸਾਨੂੰ ਕੰਗਣਾ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਲੇਕਿਨ ਜਦੋਂ ਸਿੱਖ ਪੰਥ ਨੂੰ ਜਾਂ ਸਾਡੇ ਸਿੱਖੀ ਨੂੰ ਵਿਗਾੜ ਕੇ ਪੇਸ਼ ਕਰਦੀ ਹੈ, ਅੱਜ ਉਹ ਪੇਸ਼ ਕਰਦੀ, ਕੱਲ੍ਹ ਆਉਣ ਵਾਲੇ ਬੱਚੇ ਸਾਡੇ ਜਿਹੜੇ ਨੇ ਉਹ ਇਸ ਗੱਲ ਤੋਂ ਉਲਟ ਹੋ ਜਾਣਗੇ, ਪਲਟ ਜਾਣਗੇ। ਜਿਵੇਂ ਹੁਣ ਭਾਈ ਸਾਹਿਬ ਜੀ ਨੇ, ਕਿਰਪਾਲ ਸਿੰਘ ਨੇ ਗੱਲ ਕੀਤੀ ਹੈ, ਆਪ ਜੀ ਨੂੰ ਪਤਾ ਹੋਵੇਗਾ ਜਿਹੜਾ ਹੁਣੇ ਪਿੱਛੇ ਕਲਕੱਤੇ ਇੱਕ ਮੈਡਮ ਬੱਚੀ ਜਿਹੜੀ ਸਾਡੀ ਸੀਗੀ, ਡਾਕਟਰ ਸੀਗੀ, ਉਹਦਾ ਬਲਾਤਕਾਰ ਕੇਸ ਕਰਕੇ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਹੀ ਹੈ। ਤਾਂ ਉਸ ਬੱਚੀ ਦਾ ਇੱਕ ਮੈਂ ਬਿਆਨ ਪੜ੍ਹ ਰਿਹਾ ਸੀਗਾ, ਕਿਸੇ ਮੈਡਮ ਨੇ ਲਿਖ ਕੇ ਭੇਜਿਆ, ਉਹਦੀ ਮਾਤਾ ਦਾ ਬਿਆਨ ਸੀਗਾ ਬੱਚੀ ਦਾ, ਵੀ ਜੇ ਇੱਥੇ ਅੱਜ ਖਾਲਸਾ ਭਿੰਡਰਾਂਵਾਲਾ ਹੁੰਦਾ ਜਾਂ ਕੋਈ ਗੁਰੂ ਦਾ ਸਿੱਖ ਖਾਲਸਾ ਇੱਥੇ ਹੁੰਦਾ ਤੇ ਮੇਰੀ ਬੱਚੀ ਦਾ ਕਦੀ ਇੱਥੇ ਕਤਲ ਨਹੀਂ ਸੀ ਹੋਣਾ। ਇਹ ਅਸੀਂ ਨਹੀਂ ਬੋਲ ਰਹੇ, ਇਹ ਕਲਕੱਤੇ ਦੀ ਧਰਤੀ ਬੋਲਦੀ ਹੈ। ਇਹ ਅਸੀਂ ਨਹੀਂ ਬੋਲਦੇ, ਸਾਰੀ ਕਾਇਨਾਤ ਦੀ ਧਰਤੀ ਬੋਲਦੀ ਸਿੱਖ ਕੀ ਨੇ, ਇਹ ਸਭ ਕੁਝ ਤੁਹਾਡੇ ਸਾਹਮਣੇ ਨੇ। ਬਾਕੀ ਦਾ ਵੀ ਖਾਲਸਾ, ਸਾਡੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮੈਂ ਉਸ ਟਕਸਾਲ ਦਾ ਵਿਦਿਆਰਥੀ ਵੀ ਹਾਂ, ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ ਹਾਂ। ਇੱਕ।